ਸਮੇਂ ਸਮੇਂ ਦੀ ਗੱਲ। ਪਹਿਲਾ ਸਮਾਂ ਸੀ ਬੜਾ ਬਲਵਾਨ, ਮਨੁੱਖਾਂ ਦੀ ਸੀ ਉੱਚੀ ਸ਼ਾਨ। ਇੱਕ ਦੂਜੇ ਦਾ ਸਾਥ ਨਿਭਾਉਂਦੇ, ਚਾਹੇ ਹੋਵੇ ਵਿਆਹ ਜਾਂ ਹੋਵੇ ਸ਼ਮਸ਼ਾਨ। ਕਦਰ ਮਨੁੱਖਾਂ ਦੀ ਸੀ ਉਦੋਂ ਵੱਧ, ਜਦੋਂ ਆਵਾਜਾਈ ਤੇ ਮੋਬਾਈਲਾਂ ਦੀ ਸੀ ਲਾਗਤ ਘੱਟ। ਇੱਕ ਦੂਜੇ ਦੇ ਸੀ ਕੰਮ ਉਹ ਆਉਂਦੇ, ਜਦੋਂ ਕਿਸੇ ਦਾ ਪੈਰ ਵੀ ਫਿਸਲਦਾ, ਭੱਜ ਕੇ ਸਾਰੇ ਹੱਥ ਸੀ ਪਾਉਂਦੇ। ਉਹ ਸਮਾਂ ਸੀ ਬੜਾ ਪ੍ਰਧਾਨ, ਲੈ ਗਿਆ ਸਭ ਦੀ ਅਸਲੀ ਸ਼ਾਨ। ਹੁਣ ਸਮਾਂ ਫਿਰ ਇੱਕ ਆਇਆ, ਹੁਣ ਸਮਾਂ ਫਿਰ ਇੱਕ ਆਇਆ, ਕਈ ਰੰਗ ਨਵੇਂ ਲਿਆਇਆ, ਕਈ ਰੰਗ ਨਵੇਂ ਲਿਆਇਆ। ਲੋਕਾਂ ਨੂੰ ਇੱਕ ਦੂਜੇ ਤੱਕ ਕੰਮ ਜਰਾ ਨਾ ਪੈਂਦਾ ਏ, ਹਰ ਸਮੇਂ ਇੱਕ ਦੂਜੇ ਨੂੰ ਮਾੜਾ ਚੰਗਾ ਉਹ ਕਹਿੰਦਾ ਏ। ਹੱਥਾਂ ਵਿੱਚ ਬੱਚਿਆਂ ਦੇ ਮਹਿੰਗੇ ਮਹਿੰਗੇ ਫੋਨ, ਜਿਹੜੀ ਵੀ ਜੀ ਕਰਦਾ ਦੇਖ ਵੀਡੀਓ, ਲੈਂਦੇ ਬੜਾ ਸਕੂਨ। ਮਾਤਾ ਪਿਤਾ ਨੂੰ ਦੂਰ ਕਰ ਰੱਖਿਆ, ਫੋਨ ਨੂੰ ਅਪਣਾਉਂਦੇ ਨੇ। ਬਾਈ ਚਾਂਸ ਜੇ ਐਕਸੀਡੈਂਟ ਹੋ ਜਾਵੇ, ਭੱਜ ਕੇ ਵੀਡੀਓ ਬਣਾਉਂਦੇ ਨੇ। ਪਹਿਲਾਂ ਆਪਣੀ ਵੀਡੀਓ ਬਣਾ ਕੇ ਫਿਰ ਕਿਸੇ ਨੂੰ ਹੱਥ ਉਹ ਪਾਉਂਦੇ ਨੇ। ਜੇ ਜੀ ਕੀਤਾ ਬਚਾ ਲਈਏ, ਨਹੀਂ ਤਾਂ ਖਤਰੇ ਤੋਂ ਘਬਰਾਉਂਦੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਨਾਲ ਕਿਹੋ ਜਿਹਾ ਹੋਣਾ ਏ। ਬਾਅਦ 'ਚੋਂ ਤਾਂ ਇਹੀ ਕਹਿੰਦੇ ਹਨ, ਪਿਛਲੇ ਜਨਮ ਦਾ ਰੱਬ ਦਾ ਹੀ ਕੁਝ ਅਸੀਂ ਦੇਣਾ ਹੋਣਾ ਏ। ਰੱਬ ਨੂੰ ਕੋਸਣ ਨਾਲੋਂ ਥੋੜ੍ਹਾ ਆਪ ਨੂੰ ਲਓ ਸੁਧਾਰ। ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਕੱਟੋਗੇ। ਸਿਆਣਿਆਂ ਦੀ ਸੀ ਇਹ ਗੱਲ, ਅੱਜ ਮੈਂ ਦੇਵਾਂ ਤੁਹਾਨੂੰ ਸੁਣਾ। ਦਿਲ ਵਿੱਚ ਥੋੜ੍ਹਾ ਰਹਿਮ ਭਰੋ, ਫੋਨਾਂ ਨੂੰ ਥੋੜ੍ਹਾ ਦੂਰ ਕਰੋ, ਸਭ ਦੀ ਜੀ ਹਜ਼ੂਰ ਕਰੋ। ਚੰਗਾ ਸਮਾਂ ਸਭ ਦਾ ਲਿਆਉਣ ਲਈ ਇਹ ਪਰਮਾਤਮਾ ਅੱਗੇ ਅਰਦਾਸ ਕਰੋ।